ਮਾਂ, ਹੁਣ ਕਿੱਧਰ ਜਾਂਦੇ ਹੋ ਤੁਸੀਂ?
ਬਾਥਰੂਮ ਜਾਂਦੀ ਸੀ ਮੈਂ।
ਵਿੱਚ ਪੈੜਾ ਦਿੰਦੀ ਫਿਰਦੀ ਆ, ਤੈਨੂੰ ਐ ਨਹੀਂ ਪਤਾ ਪੋਚਾ ਲੱਗਿਆਗਾ? ਕੰਮ ਨਹੀਂ ਕਰਨਾ, ਧੰਦਾ ਨਹੀਂ ਕਰਨਾ, ਕਦੇ ਇੱਧਰ ਲੰਘੀ, ਕਦੇ ਇੱਧਰ ਲੰਘੀ। ਓਹੋ, ਹਾਏ ਓ ਮੇਰੇ ਰੱਬਾ, ਹੁਣ ਫੇਰ ਅੰਦਰ ਨੂੰ ਤੁਰ ਪਈ। ਹੁਣ ਤੂੰ ਜਾਇਆ ਜਿੱਥੇ ਜਾ ਕੇ ਆਉਣਾ, ਮੈਂ ਫੇਰ ਲਾ ਦੂੰ ਪੋਚਾ। ਕੰਮ ਨਹੀਂ ਕਰਨਾ, ਧੰਦਾ ਨਹੀਂ ਕਰਨਾ, ਸਾਰਾ ਦਿਨ ਕੰਮ ਵਧਾਉਣ ਤੇ ਰਹਿੰਦੇ ਨੇ। ਨਹੀਂ ਮੈਂ ਕਿੰਨਾ ਕੁ ਟਾਈਮ ਲੱਗੂ ਹੁਣ? ਆ ਜਾ ਹੁਣ ਬਾਹਰੇ, ਮੈਂ ਪੋਚਾ ਲਾਉਣ ਕਰਨੀ ਖੜੀ ਆ।
ਓ ਹੈਲੋ, ਕਿਉਂ ਘਰ ਸਿਰ ਚੱਕਣਾ ਕੀਤਾ ਤੈਂ? ਕੀ ਹੋਇਆ ਤੈਨੂੰ? ਕਾਦੀ ਬੁੜ ਬੁੜ ਕਰੀ ਨੇ ਤੂੰ?
ਮੈਂ ਪੋਚਾ ਲਾਈ ਜਾਂਦੀ ਆ, ਮਾਂ ਵਿੱਚ ਗੇੜੇ ਦੀ ਜਾਂਦੀ ਹੈਗੀ। ਜੇ ਤੁਹਾਨੂੰ ਕੰਮ ਕਰਨਾ ਹੋਵੇ ਤਾਂ ਪਤਾ ਲੱਗੇ।
ਤੂੰ ਨਾ ਬਾਲੇ ਕੰਮ ਕੰਮ ਜੇ ਨਾ ਕਰਿਆ ਕਰ। ਤੇਰੇ ਆਉਣ ਤੋਂ ਪਹਿਲਾਂ ਵੀ ਇਸ ਘਰ 'ਚ ਕੰਮ ਏਦਾਂ ਹੀ ਹੁੰਦੇ ਸੀਗੇ। ਤੂੰ ਕਰਦੀ ਘੱਟ ਆ ਤੇ ਸੁਣਾਉਣੀ ਵੱਧ ਆ।
ਹਾਂ, ਫਿਰ ਮੈਂ ਕੰਮ ਕਰਦੀ ਆ, ਹੋਰ ਕੀ ਤੇਰੀ ਮਾਂ ਕਰਦੀ ਆ ਕੰਮ?
ਮੈਥੋਂ ਥਾਪੜੇ ਨਾਲ ਖਾ ਲਈ। ਮੇਰੀ ਮਾਂ ਨੂੰ ਵੱਧ ਘੱਟ ਬੋਲਣ ਦੀ ਲੋੜ ਨਹੀਂ। ਤੂੰ ਰੱਖ ਆਪਦਾ ਸਾਂਭ ਕੇ ਘਰ, ਅਸੀਂ ਤਾਂ ਕਿਰਾਏ ਤੇ ਬਹਿ ਜਾਂਗੇ ਮਾਂ ਪੁੱਤ।
ਕਰਮੇ, ਕਾਹਨੂੰ ਕਲੇਸ਼ ਪਾਇਆ ਪੁੱਤ? ਮੇਰੀ ਗਲਤੀ ਹੈਗੀ।
ਗਲਤੀ ਕਾਹਦੀ ਹੈਗੀ? ਬੰਦੇ ਨੇ ਇੱਧਰ ਉੱਧਰ ਤਾਂ ਜਾਣੀ ਹੈਗਾ।
ਫਿਰ ਸਾਰਾ ਦਿਨ ਹੀ ਜਾਂਦੇ ਹੁੰਦੇ ਆ, ਕਦੇ ਆ ਗਏ, ਕਦੇ ਮੁੜ ਗਏ। ਕੋਈ ਟਾਈਮ ਹੁੰਦਾ ਜਾਣ ਆਉਣ ਦਾ?
ਕੋਈ ਨਾ, ਤੈਨੂੰ ਇਹ ਘਰ ਨਾਲ ਬਾਹਲੇ ਪਿਆਰ ਆ ਨਾ, ਤੂੰ ਰੱਖ ਸਾਂਭ ਕੇ ਇਹਨੂੰ। ਮੈਂ ਤੇ ਮੇਰੀ ਮਾਤਾ ਕਿਰਾਏ ਤੇ ਹੀ ਵਗ ਜਾਂਦੇ ਹਾਂ।
ਜਾਂ ਬਾਗ ਫਿਰ ਮੈਨੂੰ ਕੀ ਸੁੱਖ ਕੇ ਦਿੱਤਾ ਹੋਇਆਗਾ। ਮੈਂ ਵੀ ਜਾਣੀ ਆਪਦੇ ਡੈਡੀ ਨੂੰ ਫੋਨ ਕਰਦੀ ਆ, ਮੈਂ ਵੀ ਜਾਣੀ ਆ ਫਿਰ। ਡੈਡੀ, ਇੱਥੋਂ ਮੈਨੂੰ ਜਲਦੀ ਲੈ ਕੇ ਜਾ ਤੂੰ ਆ ਕੇ।
ਕੀ ਗੱਲ ਹੋ ਗਈ?
ਹੋਇਆ ਕੁਛ ਨਹੀਂ, ਫੇਰ ਨਾ ਕਹੀ ਮੈਨੂੰ ਦੱਸਿਆ ਨਹੀਂ।
ਚੱਲ ਕੋਈ ਨਹੀਂ, ਆਉਣਾ ਮੈਂ। ਕੀ ਗੱਲ ਹੋ ਸਕਦੀ ਹੈ? ਕਿਸੇ ਬੰਦੇ ਨੂੰ ਨਾਲ ਲਿਜਾ। ਕੀ ਗੱਲ ਹੋ ਗਈ?
ਗੱਲ ਤਾਂ ਕੁਛ ਨਹੀਂ ਹੋਈ ਡੈਡੀ, ਉਹੀ ਰੋਬ ਝਾੜੀ ਜਾਣਗੇ ਇਹ ਮੇਰੇ ਤੇ। ਨਾਲ ਤਾਂ ਮੈਂ ਕੰਮ ਕਰਦੀ ਆ, ਨਾਲ ਮੈਂ ਛਿੱਤਰ ਖਾਨੀ ਆ। ਉਹੀ ਇੰਨਾ ਇੰਨਾ ਕੁਛ ਸੁਣਾ ਕੇ ਵਗ ਗਿਆ, ਕਹਿੰਦਾ ਮੈਂ ਤੇ ਮੇਰੀ ਮਾਂ ਤਾਂ ਕਿਰਾਏ ਤੇ ਬਹਿ ਜਾਂਗੇ ਲੈ।
ਹੁਣ ਕਿੱਥੇ ਆ ਪੁੱਤ ਕਰਮਾ?
ਪਤਾ ਨਹੀਂ ਕਿਹਦੇ ਘਰੇ ਕਿਰਾਏ ਤੇ ਬੈਠੇ ਨੇਗੇ ਜਾ ਕੇ।
ਹੁਣ ਤੇਰੀ ਕੀ ਸਲਾਹ ਪੁੱਤ?
ਸਲਾਹ ਕੀ ਹੈ ਡੈਡੀ, ਜਿੰਦਾ ਲਾਉਣੀ ਆ, ਮੈਂ ਵੀ ਤੁਹਾਡੇ ਨਾਲ ਚੱਲਦੀ ਆ।
ਗੱਲ ਸੁਣ ਭਾਈ ਕੁੜੀਏ, ਕੋਈ ਨਾ ਕੋਈ ਗਲਤੀ ਤੇਰੇ 'ਚ ਵੀ ਹੋਊਗੀ, ਐਵੇਂ ਤਾਂ ਨਹੀਂ ਜਾਂਦੇ ਉਹ ਘਰ ਛੱਡ ਕੇ। ਪਹਿਲਾਂ ਸਾਨੂੰ ਭਾਈ ਗੱਲ ਦੱਸ ਖੁੱਲ ਕੇ, ਲੜਾਈ ਦਾ ਕਾਰਨ ਕੀ ਹੈ?
ਗੱਲ ਤਾਂ ਬਈ ਕੁਛ ਨਹੀਂ ਹੋਈ, ਮੈਂ ਲਾਉਂਦੀ ਸੀ ਪੋਚਾ, ਮੇਰੀ ਸੱਸ ਦੋ ਤਿੰਨ ਗੇੜੇ ਦੇ ਕੇ ਲੰਘ ਗਈ, ਮੈਂ ਤੋਂ ਥੋੜਾ ਜਿਹਾ ਬੋਲਿਆ ਗਿਆ।
ਬਸ ਭਾਈ, ਇੰਨੀ ਗੱਲ ਤੇ ਰੁੱਸ ਕੇ ਜਾਂਦੀ ਆ? ਫਿਰ ਤਾਂ ਤੇਰੇ ਵਰਗਾ ਦੁਨੀਆ ਤੇ ਪਾਗਲੀ ਕੋਈ ਨਹੀਂ।
ਕਿਉਂ ਬਈ, ਮੈਂ ਕਿਉਂ ਪਾਗਲ ਆ?
ਪਾਗਲੀ ਐ ਜਿਹੜਾ ਇੰਨਾ ਸੋਹਣਾ ਘਰ ਉਜਾੜ ਕੇ ਜਾਂਦੀ ਐ।
ਕਿਉਂ ਬਈ, ਉੱਜਣ ਵਾਲੀ ਕਿਹੜੀ ਗੱਲ ਹੋ ਗਈ?
ਉਜੜੀ ਗਿਆ ਭਾਈ, ਤੇਰੇ ਘਰ ਵਾਲਾ ਤੇ ਤੇਰੀ ਸੱਸ ਤਾਂ ਵਾਗੇ ਕਿਰਾਏ ਤੇ, ਤੂੰ ਲਾ ਜਾਏਂਗੀ ਜਿੰਦਾ, ਤੇ ਇਹ ਤੋਂ ਬਾਅਦ ਇੱਥੇ ਕਿਹਨੇ ਪੋਚੇ ਲਾਉਣੇ ਨੇ, ਕਿਹਨੇ ਝਾੜੂ ਮਾਰਨਾ ਹੈ? ਇੱਥੇ ਤਾਂ ਫਿਰ ਕਬੂਤਰ ਹੀ ਬੋਲਣਗੇ।
ਗੱਲ ਤੇਰੀ ਸਹੀ ਆ ਬਈ, ਐਡੀ ਗੱਲ ਤਾਂ ਮੈਂ ਸੋਚੀ ਨਹੀਂ ਸੀ, ਪਰ ਹੁਣ ਮੈਂ ਕੀ ਕਰਾਂ?
ਤੂੰ ਗਲਤੀ ਕੀਤੀ ਹੈ ਭਾਈ, ਤੈਨੂੰ ਪਛਤਾਵਾ ਹੈ। ਜਾ ਕੇ ਉਹਨਾਂ ਦੇ ਪੈਰੀਂ ਡਿੱਗ, ਉਹਨਾਂ ਤੋਂ ਮਾਫੀ ਮੰਗ, ਅਸੀਂ ਤੇਰੇ ਨਾਲ ਚੱਲਦੇ ਹਾਂ।